ਇਹ ਨਾਲੀ ਦੇ ਉੱਤੇ ਕੰਮ ਚੱਲਦਾ ਹੋਇਆ, ਜਿੱਥੋਂ ਜਿੱਥੋਂ ਬੰਨ ਮਜ਼ਬੂਤ ਨਹੀਂ ਗੇ, ਮਜ਼ਬੂਤੀ ਕਰਦੇ ਹੋਏ ਜੇਸੀਬੀ ਚੱਲਦੀ ਹੋਈ ਹੈ। ਇਹ ਦੇਖ ਸਕਦੇ ਹੋ ਦੋਸਤੋ, ਨਾਲੀ ਦੇ ਬੰਨ ਦੇ ਉੱਤੇ ਇਹ ਦੇਖ ਸਕਦੇ ਹੋ। ਨਾਲੀ ਅੱਗੇ ਨਾਲੋਂ ਛੇ ਇੰਚ ਚੜੀ ਹੋਈ ਹੈ ਦੋਸਤੋ, ਛੇ ਸੱਤ ਇੰਚ। ਇਹ ਦੇਖ ਸਕਦੇ ਹੋ ਤੁਸੀਂ। ਕਿਉਂਕਿ ਦੋਸਤੋ ਪਾਣੀ ਦਾ ਕੁਝ ਵੀ ਨਹੀਂ ਕਹਿ ਸਕਦੇ, ਘਟ ਵੀ ਸਕਦਾ, ਵੱਧ ਵੀ ਸਕਦਾ। ਪਿੱਛੇ ਬਹੁਤ ਹੀ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ ਦੋਸਤੋ।